ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਹੁਤ ਇੰਪੋਰਟੈਂਟ ਇਸ ਨੋਟੀਫਿਕੇਸ਼ਨ ਦੇ ਵਿੱਚ। ਇਹ ਜਿਹੜੀ ਵੈਕੈਂਸੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 44,228 ਟੋਟਲ ਪੋਸਟ ਆਊਟ ਕੀਤੀਆਂ ਗਈਆਂ ਹਨ। ਪੂਰੇ ਆਲ ਓਵਰ ਇੰਡੀਆ ਦੀ ਇਹ ਵੈਕੈਂਸੀ ਆਊਟ ਹੁਣ ਹੋਈ ਹੈ, ਜਿਹਦੀ ਕਿ ਬਹੁਤ ਟਾਈਮ ਤੋਂ ਵੇਟ ਸੀ ਪੋਸਟ ਆਫਿਸ ਵੈਕੈਂਸੀ ਦੀ, ਜਿਹਦੇ ਵਿੱਚ GDS ਦੀ ਇਹ ਰਿਕਰੂਟਮੈਂਟ ਦਾ ਨੋਟੀਫਿਕੇਸ਼ਨ ਹੈਗਾ ਕਿ 10th ਪਾਸ ਜਿਹੜੇ ਕੈਂਡੀਡੇਟ ਨੇ, ਉਹ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਉਹ ਸਾਰੇ ਹੀ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਹੁਣ ਆਪਾਂ ਗੱਲ ਕਰਾਂਗੇ ਪੰਜਾਬ ਦੇ ਕੈਂਡੀਡੇਟ, ਮੀਨਸ ਜਿੰਨੇ ਵੀ ਪੰਜਾਬ ਦੇ ਕੈਂਡੀਡੇਟ ਨੇ ਜਾਂ ਹੋਰ ਵੀ ਸਟੇਟ ਦੇ ਨੇ, ਸਾਰੇ ਹੀ ਐਲੀਜੀਬਲ ਹੈਗੇ ਆ। ਜਿਹੜੀ ਇਹ ਵੈਕੈਂਸੀ ਹੈ, ਮੈਰਿਟ ਦੇ ਆਧਾਰ 'ਤੇ ਭਰਤੀ ਹੈਗੀ ਹੈ, ਬਿਨਾਂ ਪੇਪਰ ਤੋਂ ਭਰਤੀ ਹੈਗੀ ਹੈ। ਜਿਹੜੇ ਕੈਂਡੀਡੇਟ ਕੋਲ 10ਵੀਂ ਪਾਸ ਹੈਗੀ ਹੈ, ਉਹਨਾਂ ਦੇ ਲਈ ਬਹੁਤ ਇੱਕ ਵਧੀਆ ਮੌਕਾ ਹੈਗਾ, ਬੰਪਰ ਵੈਕੈਂਸੀ ਹੈਗੀ ਹੈ। ਤੇ ਤੁਹਾਨੂੰ ਇੱਕ ਆਫੀਸ਼ੀਅਲ ਜਿਹੜਾ ਇਹਦਾ ਨੋਟੀਫਿਕੇਸ਼ਨ ਹੈ, ਉਹਦੇ 'ਤੇ ਲੈ ਕੇ ਜਾਵਾਂਗੀ ਤਾਂ ਜੋ ਤੁਹਾਨੂੰ ਇਹਦੇ ਵਿੱਚ ਪ੍ਰੋਪਰ ਯਕੀਨ ਹੋ ਸਕੇ। ਹਾਂਜੀ, ਇਹ ਅਫੀਸ਼ੀਅਲ ਨੋਟੀਫਿਕੇਸ਼ਨ ਹੈ, ਜਿਹਦੇ 'ਚ ਏਜ ਲਿਮਿਟ ਦਿੱਤੀ ਗਈ ਹੈ 18 ਤੋਂ 40 ਸਾਲ ਦੇ ਵਿੱਚ। ਬਾਕੀ ਜਿਵੇਂ SC ST ਵਾਲੇ ਹੈਗੇ ਆ, OBC ਵਾਲੇ ਹੈਗੇ ਆ, ਉਹਨਾਂ ਦੇ ਲਈ ਇਹ ਰਿਲੈਕਸੇਸ਼ਨ ਹੈਗੀ ਹੈ, ਤਾਂ ਤੁਸੀਂ ਆਪਣੀ ਕੈਟਾਗਰੀ ਦੇਖ ਕੇ ਇਸ ਨੂੰ ਫਿਲ ਆਊਟ ਕਰ ਸਕਦੇ ਹੋ, ਠੀਕ ਹੈ। ਇਹਦੇ ਵਿੱਚ 10ਵੀਂ ਪਾਸ ਜ਼ਰੂਰ ਮੰਗੀ ਗਈ ਹੈ। ਇੱਥੇ ਦਿੱਤਾ ਗਿਆ GDS ਲਈ ਜਿਹੜੇ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਹਨ, ਉਹਨਾਂ ਕੋਲ 10ਵੀਂ ਪਾਸ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਕੋਲ ਕੀ ਹੋਣੀ ਚਾਹੀਦੀ ਹੈ? ਜਿਹੜਾ ਮੇਨ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਕੰਪਿਊਟਰ ਦੀ ਉਹਨਾਂ ਕੋਲ ਨੌਲੇਜ ਹੋਣੀ ਚਾਹੀਦੀ ਹੈ, ਸਾਈਕਲਿੰਗ ਦੀ ਨੌਲੇਜ ਹੋਣੀ, ਮੀਨ ਆਫ the livelihood, ਇਹ ਜਿਹੜੀ ਸਾਰੀ ਹੈ ਕੁਆਲੀਫਿਕੇਸ਼ਨ ਉਹਨਾਂ ਕੋਲ ਹੋਣੀ ਚਾਹੀਦੀ, ਮੀਨਸ ਇਹ ਸਕਿੱਲ ਹੋਣੇ ਚਾਹੀਦੇ ਹਨ ਕੈਂਡੀਡੇਟ ਕੋਲ, ਤਾਂ ਹੀ ਉਹ ਐਲੀਜੀਬਲ ਹੈਗਾ, ਠੀਕ ਹੈ। ਜਦੋਂ ਵੀ ਤੁਸੀਂ 10th ਕਰਦੇ ਹੋ ਜਾਂ ਪਲੱਸ 1 2 ਕਰਦੇ ਹੋ, ਇਸ ਤੋਂ ਇਲਾਵਾ ਤੁਹਾਨੂੰ ਥੋੜ੍ਹੀ ਜਿਹੀ ਬੇਸਿਕ ਆਪਣਾ ਕੰਪਿਊਟਰ ਦੀ ਕਲਾਸਾਂ ਲਗਵਾ ਲਿਆ ਕਰੋ, ਕਿਉਂਕਿ ਬਹੁਤ ਸਾਰੀਆਂ ਅੱਜ ਕੱਲ੍ਹ ਵੈਕੈਂਸੀਆਂ ਹਨ ਜਿਹਦੇ ਵਿੱਚ ਕੰਪਿਊਟਰ ਦਾ ਕੰਮ ਜ਼ਰੂਰ ਮੰਗਿਆ ਜਾਂਦਾ ਹੈ, ਠੀਕ ਹੈ। ਅਤੇ ਚਾਹੇ ਉਹ ਵਰਡ ਪ੍ਰੋਸੈਸਿੰਗ ਹੋਵੇ, ਸਪਰੈੱਡਸ਼ੀਟ ਹੋਵੇ, ਕੋਈ ਵੀ ਹੈਗਾ ਹੈ, ਤਾਂ ਉਹਦੇ ਲਈ ਸਟੈਨੋ ਦੀ ਤੁਹਾਡੇ ਕੋਲ ਮਤਲਬ ਸਾਰੀ ਟਾਈਪਿੰਗ ਵਗੈਰਾ ਤੁਹਾਨੂੰ ਆਉਣੀ ਕੰਪਲੀਟਲੀ ਚਾਹੀਦੀ ਹੈ, ਠੀਕ ਹੈ। ਬਾਕੀ ਇਹਦੇ 'ਚ ਪੇ ਦੀ ਗੱਲ ਹੈ, ਜੇਕਰ ਤੁਸੀਂ ਇਹਨਾਂ ਦੋ ਕੈਟਾਗਰੀ ਦੇ ਵਿੱਚ ਤੁਸੀਂ ਕਰ ਸਕਦੇ ਹੋ ਅਪਲਾਈ। ਜੇ ਤੁਸੀਂ BPM ਦੇ ਵਿੱਚ ਕਰਦੇ ਹੋ ਤਾਂ ਤੁਹਾਡੀ ਇਹ ਪੇ ਰਹਿਣ ਵਾਲੀ 12,000 ਤੋਂ ਲੈ ਕੇ 29,000 ਤੱਕ। ਜੇ ਤੁਸੀਂ ਡਾਕ ਸੇਵਕ ਦੇ ਵਿੱਚ ਕਰਦੇ ਹੋ ਤਾਂ 10,000 ਤੋਂ ਲੈ ਕੇ 24,000 ਤੱਕ ਤੁਹਾਡੀ ਪੇ ਇਹਦੇ ਵਿੱਚ ਹੈਗੀ ਹੈ, ਠੀਕ ਹੈ। ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਇਹਨਾਂ ਦੇ ਵਿੱਚੋਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹਦੀ ਆਪਾਂ ਦੇਖ ਸਕਦੇ ਹਾਂ, ਦੋ ਜਿਹੜੀ ਵੈਕੈਂਸੀਆਂ ਹਨ, ਇਹਨਾਂ ਦੀ ਪੂਰੀ ਡਿਟੇਲ ਦਿੱਤੀ ਗਈ ਹੈ, ਤੇ ਤੁਸੀਂ ਵੀਡੀਓ ਨੂੰ ਵੀ ਰੋਕ ਕੇ ਦੇਖ ਸਕਦੇ ਹੋ। ਇਹਦੀ ਮੈਂ ਵੈਬਸਾਈਟ ਤੁਹਾਨੂੰ ਮੈਂਸ਼ਨ ਕਰ ਦਿੰਦੀ ਹਾਂ, ਤੁਸੀਂ ਉੱਥੇ ਜਾ ਕੇ ਵੀ ਚੈੱਕ ਆਊਟ ਕਰ ਸਕਦੇ ਹੋ। ਇਹਨਾਂ ਦੀ ਜਿਹੜੀ ਕੀ ਹੈ, 15 ਨੂੰ ਇਹ ਅੱਜ ਹੀ ਫੋਰਮ ਕੀ ਹੈ ਸਰਕਾਰ ਦੇ ਵੱਲੋਂ ਆਨਲਾਈਨ ਐਪਲੀਕੇਸ਼ਨ ਜਿਹੜੀ ਹੈ ਇਹ ਪਾਈ ਗਈ ਹੈ ਉਹਨਾਂ ਦੀ ਵੈਬਸਾਈਟ 'ਤੇ। ਇਹਦੀ ਲਾਸਟ ਡੇਟ ਹੈ 5/8/2024 ਤੱਕ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਅਗਸਤ ਤੱਕ, ਠੀਕ ਹੈ। ਜਿਹੜੀ ਬਾਕੀ ਬਾਕੀ ਰਹਿੰਦੀ ਜਿਹੜੀ ਜਾਣਕਾਰੀ ਹੈਗੀ ਆ, ਉਹ ਤੁਹਾਨੂੰ ਜਿਵੇਂ ਹੀ ਤੁਸੀਂ 5 ਤੱਕ ਇਹਨੂੰ ਅਪਲਾਈ ਕਰਦੇ ਹੋ ਤੇ ਨੈਕਸਟ ਟਾਈਮ ਦੇ ਵਿੱਚ ਤੁਹਾਡਾ ਇੱਥੇ ਤੱਕ ਰਿਜ਼ਲਟ ਆਉਣ ਦੀ ਪੋਸੀਬਿਲਿਟੀ ਹੈਗੀ ਹੈ। ਇਹੀ ਵੈਬਸਾਈਟ 'ਤੇ ਤੁਸੀਂ ਜਾ ਕੇ ਦੇਖਿਓ ਕਰਿਓ। ਜਿਹੜੇ ਵੀ ਕੈਂਡੀਡੇਟ ਇਸ ਨੂੰ ਫਿਲ ਆਊਟ ਕਰਨਗੇ ਤਾਂ ਉਹ ਆਪਣੇ ਹੀ ਜਿਵੇਂ ਸਟੇਟ ਦੇ ਅਕੋਰਡਿੰਗ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ। ਇਹਨਾਂ ਦੀ ਵੈਬਸਾਈਟ ਹੈ, ਤੁਸੀਂ ਜਾ ਕੇ ਵਿਜ਼ਿਟ ਕਰ ਸਕਦੇ ਹੋ, ਠੀਕ ਹੈ। ਤੇ ਹੋਰ ਵੀ ਜਾਣਕਾਰੀ ਤੁਸੀਂ ਇੱਥੇ ਜਾ ਕੇ ਹਾਸਿਲ ਕਰ ਸਕਦੇ ਹੋ, ਠੀਕ ਹੈ। ਅਫੀਸ਼ੀਅਲ ਨੋਟੀਫਿਕੇਸ਼ਨ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। 10ਵੀਂ ਪਾਸ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਮੌਕਾ ਹੈ। 12,000 ਤੱਕ, 13,000 ਤੱਕ ਪੇ, 29,000 ਤੱਕ ਇਹਦੀ ਜਾਂਦੀ ਹੈ। ਜਿਵੇਂ ਜਿਵੇਂ ਇਨਸਾਨ ਕੰਮ ਕਰਦਾ ਜਾਂਦਾ, ਐਕਸਪੀਰੀਅੰਸ ਹੁੰਦਾ ਜਾਂਦਾ। ਬਹੁਤ ਹੀ ਵਧੀਆ ਇੱਕ ਓਪਰਚੁਨਿਟੀ ਹੈ। ਤੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਅਸੀਂ ਬਹੁਤ ਸਾਰੀ ਇੰਪੋਰਟੈਂਟ ਅਪਡੇਟ ਹੁੰਦੀਆਂ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਧੰਨਵਾਦ ਜੀ।